ਲਓ ਜੀ, ਚਲੋ ਜੀ। ਲਓ ਜੀ, ਕੱਦ ਵੱਡ, ਤੋਰਾ ਤਾਰਾ ਕਰਮਾਂ ਵਾਲੀ ਦਾ। ਮੋੜ ਲਿਓ ਭਰਾ। ਲਓ ਜੀ, ਥਣ ਥੁਣ ਮੋਟਾ ਮੋਟਾ ਲੱਗਿਆ ਸੋਹਣਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਬਹੁਤੇ ਭਰਾਵਾਂ ਦੀ ਡਿਮਾਂਡ ਜ਼ਿਆਦਾ ਸੀ, ਕਹਿੰਦੇ ਵੀ ਬੂਰੀ ਕੱਟੀ ਲੈਣੀ ਆ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਹਾਂਜੀ ਬਾਈ, 2 ਨੰਬਰ ਦੀ ਦੱਸੋ, ਉਮਰ ਕਿੰਨੇ ਟਾਈਮ ਦੀ ਹੋਊਗੀ?
ਹਾਂਜੀ, ਇਹ ਕੱਟੀ 1.5 ਸਾਲ ਦੀ ਹੈ ਜੀ।
1.5 ਸਾਲ ਦੀ?
ਹਾਂਜੀ।
ਠੀਕ ਆ।
ਹਾਂਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਹਰੀਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀਆਂ ਨੌ ਕੱਟੀਆਂ ਵਿਕਾਊ ਆ ਜੀ, ਚੈੱਕ ਕਰ ਸਕਦੇ ਹੋ। ਛੋਟੇ ਮੁੱਲ ਵਾਲੀਆਂ ਵੀ ਆ, ਸਾਰੇ ਤਰ੍ਹਾਂ ਦੀਆਂ ਬਾਈ ਕੋਲ ਮਾਲ ਆ। ਨੌ ਕੱਟੀਆਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਰਮਨ ਹੈ ਜੀ।
ਹਾਂਜੀ, ਪਿੰਡ?
ਪਿੰਡ ਹਰੀਗੜ੍ਹ ਜੀ, ਤਹਿਸੀਲ ਧਨੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ। ਨੇੜੇ ਨੇੜੇ ਬਾਈ ਜੀ ਕਿਹੜੇ ਪਿੰਡ ਪੈ?
ਨੇੜੇ ਧਨੌਲੇ ਤੋਂ ਆਪਣਾ ਪਿੰਡ 5 ਕਿਲੋਮੀਟਰ ਹੈ ਜੀ।
ਹਾਂਜੀ।
ਨਾਲ ਆਪਣੇ ਬੜਵਰ ਪੈਂਦਾ ਜੀ।
ਹਾਂਜੀ।
ਜਿੱਥੇ ਟੋਲ ਪਲਾਜ਼ਾ ਲੱਗਿਆ, ਉੱਥੋਂ 3 ਕਿਲੋਮੀਟਰ ਹੈ ਜੀ।
ਠੀਕ ਹੈ।
ਠੀਕ ਹੈ ਜੀ। ਤੇ ਭੱਠਲਾਂ ਤੋਂ 2 ਕਿਲੋਮੀਟਰ ਹੈ ਜੀ।
ਹਾਂਜੀ।
ਹਾਂਜੀ।
ਤੇ ਪਹਿਲਾਂ ਜਾਣਕਾਰੀ ਦਿਓ ਆਪਣੀ ਬੂਰੀ ਕੱਟੀ ਦੀ, ਥੋੜੀ ਜਿਹੀ ਮੰਗ ਇਹਦੀ, ਡਿਮਾਂਡ ਥੋੜੀ ਜਿਹੀ ਜ਼ਿਆਦਾ।
ਹਾਂਜੀ।
ਤੇ ਇਹਦਾ ਦੱਸੋ ਜੀ ਰਿਕਾਰਡ ਰਿਕੂਡ ਮਾਂ
ਇਹ ਬੂਰੀ ਕੱਟੀ ਜੀ 1.75 ਸਾਲ ਦੀ ਹੈ ਜੀ।
ਹਾਂਜੀ।
ਠੀਕ ਹੈ ਜੀ।
ਠੀਕ ਆ।
ਹਾਂਜੀ, ਮਾਂ ਦਾ ਰਿਕਾਰਡ ਇਹਦਾ 16 ਆ, 17 ਪਲੱਸ ਹੈ ਜੀ ਪੂਰਾ।
ਠੀਕ ਆ।
ਹਾਂਜੀ।
ਥਣ ਚਾਰ ਹੀ ਹੈ ਜੀ?
ਹਾਂਜੀ, ਚਾਰੇ ਥਣ ਮਿਲਣਗੇ ਜੀ, ਕੋਈ ਕੂੜ ਸੰਖ ਨਹੀਂ ਹੋਊ ਜੀ ਨਾਲ ਇਹਨਾਂ ਦੇ।
ਠੀਕ ਆ।
ਝੋਲੀ ਝੂਲੀ ਬਹੁਤ
ਸੋਹਣੀ ਆ।
ਹਾਂਜੀ।
ਕਿੰਨੇ ਟਾਈਮ ਦੀ ਦੱਸਿਆ ਇਹ?
ਇਹ ਆਪਾਂ 43,000 ਦੀ ਦੇਵਾਂਗੇ ਜੀ।
ਨਾ ਨਾ, ਰੇਟ ਕੀ ਕਰਦੇ ਹੋ?
ਰੇਟ ਇਹਦਾ 45,000 ਹੈ ਜੀ।
ਦੇਣੀ 43 ਦੀ ਹੈ।
ਹਾਂਜੀ।
ਤੇ ਕਿੰਨੇ ਟਾਈਮ ਦੀ ਹੈ ਇਹ?
ਇਹ 1.75 ਸਾਲ ਦੀ ਹੈ ਜੀ।
ਪੌਣੇ ਕੁ 2 ਸਾਲ।
ਹਾਂਜੀ।
ਤੇ ਭਰਾ ਕੱਦ ਵੱਡ ਦੇਖ ਸਕਦੇ ਹੋ, ਸੁੱਖ ਨਾਲ ਸੋਹਣਾ, ਤੇ ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ। ਤੋਰ ਦੋ ਭਰਾ ਨੂੰ। ਲਓ ਜੀ, 43,000 ਰੁਪਏ ਬਾਈ ਕਹਿੰਦਾ ਆਪਾਂ ਦੇ ਦਾਂਗੇ। ਲਓ ਜੀ, ਚਲੋ ਜੀ। ਲਓ ਜੀ, ਕੱਦ ਵੱਡ, ਤੋਰਾ ਤਾਰਾ ਕਰਮਾਂ ਵਾਲੀ ਦਾ। ਮੋੜ ਲਿਓ ਭਰਾ। ਲਓ ਜੀ, ਥਣ ਥੁਣ ਮੋਟਾ ਮੋਟਾ ਲੱਗਿਆ ਸੋਹਣਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਬਹੁਤੇ ਭਰਾਵਾਂ ਦੀ ਡਿਮਾਂਡ ਜ਼ਿਆਦਾ ਸੀ, ਕਹਿੰਦੇ ਵੀ ਬੂਰੀ ਕੱਟੀ ਲੈਣੀ ਆ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ।
ਹਾਂਜੀ ਬਈ, 2 ਨੰਬਰ ਦੀ ਦੱਸੋ ਉਮਰ ਕਿੰਨੇ ਟਾਈਮ ਦੀ ਹੋਊਗੀ?
ਹਾਂਜੀ, ਇਹ ਕੱਟੀ 1.5 ਸਾਲ ਦੀ ਹੈ ਜੀ।
1.5 ਸਾਲ ਦੀ।
ਹਾਂਜੀ।
ਠੀਕ ਆ।
ਹਾਂਜੀ।
ਤੇ ਇਹਦੀ ਮਾਂ ਮੂੰਹ ਦਾ ਰਿਕਾਰਡ ਵੀਰੇ ਕੁਛ ਪਤਾ?
ਇਹਦੀ ਮਾਂ ਦਾ ਰਿਕਾਰਡ ਹੈਗਾ ਜੀ 14 ਜੀ।
14 ਦੀ।
ਹਾਂਜੀ।
ਠੀਕ ਆ। ਤੇ ਥਣ ਚਾਰ ਹੀ ਵੀਰੇ ਦੇ?
ਹਾਂਜੀ, ਥਣ ਚਾਰ ਨੇ ਜੀ, ਕੋਈ ਕੋਈ ਕੂੜ ਸੰਖ ਨਹੀਂ ਹੋ ਜੀ ਨਾਲ।
ਮੜੀ ਫੜੇ ਫੂਸ ਮੜੀ। ਠੀਕ ਆ, ਮੜੀ ਕਿਉਂਕਿ ਕੈਮਰੇ ਤੋਂ ਡਰ ਜਾਂਦਾ ਜਾਨਵਰ ਹਨਾ।
ਹਾਂਜੀ, ਥੋੜਾ ਜਿਹਾ ਉੱਪਰੇ ਬੰਦੇ ਤੋਂ ਕਰ ਜਾਂਦਾ ਜੀ ਜਾਨਵਰ।
ਠੀਕ ਆ, ਬਸ ਬਸ ਬਸ।
ਹਾਂਜੀ।
ਲਓ ਜੀ, ਚਾਰ ਹੀ ਥਣ। ਠੀਕ ਹੈ ਜੀ, ਇਹਨੂੰ ਵੀ ਤੋਰ ਦਿਓ।
ਹਾਂਜੀ। ਹਾਂਜੀ ਜੀ।
ਇਹਦਾ ਵੀ ਇੱਕ ਹੀ ਮੁੱਲ ਦੱਸੋ ਜੀ, ਰੇਟ ਦੇਣ ਲੈਣ ਜਾਂ।
ਇਹਦਾ ਮੁੱਲ ਕਰਾ ਲਓ ਚਾਹੇ 35 ਚਾਹੇ 36 ਜੀ, ਇਹ 32,000 ਦੀ ਕੱਟੀ ਦੇਵਾਂਗੇ ਜੀ।
ਠੀਕ ਆ, 32,000 ਰੁਪਏ ਦੀ ਬਾਈ ਰੇਟ ਆ।
ਹਾਂਜੀ। ਹਾਂਜੀ, ਇਹ ਥੋੜੇ ਧਲਿਆਰਿਆਂ ਦੀ ਹਲਕਤ ਕਰਦੀਆਂ ਨੇ ਜੀ, ਕਿਉਂਕਿ ਪਹਿਲਾਂ ਰੱਸੇ ਪਏ ਸੀ ਇਹਨਾਂ ਦੇ ਗਲਾਂ 'ਚ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ, ਥੋੜਾ ਜਿਹਾ ਕਰ ਜਾਂਦਾ ਜਾਨਵਰ ਉੱਪਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੋ ਭਰਾ, ਇਹ 2 ਨੰਬਰ ਸੀ। ਠੀਕ ਹੈ ਜੀ, ਤੋਰ ਕੇ ਦਿਖਾ ਦੇ ਤੁਹਾਨੂੰ। ਲੋ ਜੀ।
ਨਹੀਂ, ਖੜ ਜਾ।
ਹਾਂਜੀ ਬਾਈ, 3 ਨੰਬਰ ਦੀ ਜਾਣਕਾਰੀ ਦਿਓ, ਕਿੰਨੀ ਉਮਰ ਆ?
ਹਾਂਜੀ, ਇਹ ਵੀ ਇਹ 1.5 ਸਾਲ ਦੀ ਹੈ ਜੀ, ਇਹ ਵੀ ਕੱਟੀ ਜੀ।
ਇਹ ਵੀ 1.5 ਸਾਲ ਦੀ ਆ।
ਹਾਂਜੀ, 1.5 ਸਾਲ ਦੀ ਹੈ ਜੀ।
ਠੀਕ ਆ।
ਹਾਂਜੀ।
ਇਹਦੀ ਮਾਂ ਮੂੰਹ ਦਾ ਰਿਕਾਰਡ?
ਇਹਦੀ ਮਾਂ ਦਾ ਰਿਕਾਰਡ ਨਹੀਂ ਪਤਾ ਜੀ ਆਪਾਂ ਨੂੰ, ਐਵੇਂ ਆਪਾਂ ਝੂਠ ਮਾਰੀ ਜਾਈਏ।
ਠੀਕ ਆ, ਓਕੇ,
ਜਿਹੜੀ ਚੀਜ਼ ਦਾ ਪਤਾ ਜੀ ਆਪਾਂ ਉਹੀ ਦੱਸਾਂਗੇ ਜੀ।
ਠੀਕ ਆ, ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਬਾਈ ਜਾਇਜ਼ ਜਾਂ ਖਿੱਚ ਕੇ ਜੀ?
ਇਹਦਾ ਮੁੱਲ ਕਰਾ ਲਓ ਕਿੰਨਾ ਮਰਜ਼ੀ ਜੀ, ਮੁੱਲ 25,000 ਹੈ ਜੀ, ਦੇਵਾਂਗੇ 22,000 ਦੀ।
ਹਾਂਜੀ, 22,000।
ਹਾਂਜੀ।
ਠੀਕ ਹੈ ਜੀ। ਲੋ ਭਰਾ, ਫੇਸ ਚੈੱਕ ਕਰ ਸਕਦੇ ਹੋ। ਲੋ ਜੀ, ਲੋ ਜੀ, ਪੂਰਾ ਚੈੱਕ ਕਰ ਸਕਦੇ, ਮੋਟਾ ਮੋਟਾ ਥਣ। ਲੋ ਜੀ, ਮੋੜ ਲੈ ਭਰਾ। ਲੋ ਜੀ, ਇਹ ਹੈਗੀ 3 ਨੰਬਰ। ਨੰਬਰ ਮੁਤਾਬਕ ਬਾਈ ਦੇ ਨਾਲ ਕੰਟੈਕਟ ਕਰ ਲਿਓ ਭਰਾ, ਠੀਕ ਹੈ ਨਾ। ਲੋ ਜੀ। ਹਾਂਜੀ ਵੀਰ ਜੀ, 4 ਨੰਬਰ ਦੱਸੋ ਜੀ।
ਹਾਂਜੀ, 4 ਨੰਬਰ ਕੱਟੀ ਵੀ 1.5 ਸਾਲ ਦੀ ਹੈ ਜੀ।
ਹਾਂਜੀ, ਠੀਕ ਆ।
ਹਾਂਜੀ।
ਥਣ ਦਿਖਾ ਦਿਓ ਮਾੜਾ ਜਿਹਾ, ਮਾੜਾ ਪੂਛ ਕੱਟ ਲਿਓ।
ਥਣ ਦੇਖੋ ਜੀ।
ਇਹ ਵੀ 1.5 ਕੁ ਸਾਲ ਦੀ ਆ। ਲੋ ਭਰਾ, ਚਾਰ ਹੀ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਲਓ ਜੀ, ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਇਹਦਾ ਵੀ ਬਾਈ ਇੱਕ ਹੀ ਮੁੱਲ ਦੱਸਿਓ ਬਸ ਜਾਇਜ਼ ਤੋਰਾ।
ਇਹਦਾ ਹੀ ਮੁੱਲ ਕਰਾ ਲਓ ਕਿੰਨਾ ਮਰਜ਼ੀ ਜੀ, ਆਪਾਂ 23,000 ਦੀ ਦੇਵਾਂਗੇ।
ਇਹ 23,000 ਦਾ।
ਹਾਂਜੀ।
ਠੀਕ ਆ। ਲਓ ਭਰਾ, 23,000 ਰੁਪਏ ਦੀ। ਠੀਕ ਹੈ ਨਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਹਰੀਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਨਹਿਰ ਦੇ ਉੱਪਰ ਪਿੰਡ ਹੈ।
ਖੜ ਜਾ।
ਠੀਕ ਹੈ ਜੀ। ਇਹ ਹੈਗੀ 4 ਨੰਬਰ ਭਰਾ, ਠੀਕ ਹੈ ਨਾ। ਹਾਂਜੀ, 5 ਨੰਬਰ।
ਹਾਂਜੀ, ਇਹ ਕੱਟੀ ਸਾਲ ਦੀ ਹੈ ਜੀ।
ਹਾਂਜੀ, ਫੇਸ ਬਿਊਟੀ ਦਿਖਾ ਦਿਓ ਮਾੜੀ ਜੀ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ। ਠੀਕ ਹੈ ਜੀ।
ਹਾਂਜੀ।
ਥਣ ਵੀ ਵਿਖਾ ਦਿਓ ਜੀ।
ਚਾਰੇ ਥਣ ਮਿਲਣਗੇ ਜੀ। ਬਹੁਤ ਸੋਹਣਾ ਇਹਦਾ ਮਾਂ ਦਾ ਰਿਕਾਰਡ ਹੈ ਜੀ, ਇਹਦੀ ਮਾਂ ਦਾ।
ਠੀਕ ਆ,
ਕੋਈ ਇਸ ਤਰ੍ਹਾਂ ਨਹੀਂ ਹੈਗਾ ਜੀ, ਬਹੁਤ ਸੋਹਣਾ ਥਣ ਲੱਗਿਆ ਹੋਇਆ, ਲੰਬਾ ਲੰਬਾ।
ਓਕੇ ਓਕੇ ਓਕੇ, ਠੀਕ ਆ, ਠੀਕ ਆ। ਇਹ ਵੀ ਖਿੱਚ ਕੇ ਜੀ ਰੇਟ
ਇਹ ਆਪਾਂ 20,000 ਦੀ ਦੇਵਾਂਗੇ ਜੀ ਆਪਾਂ ਇਹ।
20,000 ਦੇ।
ਹਾਂਜੀ।
ਠੀਕ ਆ, ਇਧਰ ਤੋਰ ਦਿਓ ਹੁਣ। ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ, ਠੀਕ ਆ,
ਕੱਟੀ ਬਹੁਤ ਚੰਗੀ ਹੈ ਜੀ। ਹਾਂਜੀ, ਟੀਕੇ ਦੀ ਕੱਟੀ ਹੈ ਜੀ, ਕੋਈ ਐ ਨਹੀਂ ਹੈਗਾ।
ਓਕੇ ਓਕੇ। ਲਓ ਜੀ, ਬਾਈ ਨੇ ਇਹਦਾ ਵੀ ਰੇਟ ਦੱਸਤਾ ਭਰਾ। ਠੀਕ ਹੈ, ਥਣ ਮੋਟਾ ਮੋਟਾ ਲੱਗਿਆ ਕਰਮਾਂ ਵਾਲੀ ਦੇ। ਠੀਕ ਹੈ ਜੀ।
ਹਾਂਜੀ, 6 ਨੰਬਰ ਦੀ ਦੱਸੋ ਜਾਣਕਾਰੀ।
ਹਾਂਜੀ, ਇਹ ਕੱਟੀ ਬਿਲਕੁਲ ਜੈਡ ਬਲੈਕ ਹੈ ਜੀ।
ਹਾਂਜੀ,
ਹਾਂਜੀ, ਇਹ ਡੈਰੀ ਦਾ ਬੱਚਾ ਹੈ ਜੀ।
ਠੀਕ ਆ।
ਹਾਂਜੀ, ਇਹ 1 ਸਾਲ ਦੀ ਕੱਟੀ ਹੈ ਜੀ।
1 ਸਾਲ ਦੀ, ਠੀਕ ਆ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ ਫੇਸ ਬਿਊਟੀ। ਸਿੰਗੀ ਸੁੰਗੀ ਮੋੜਨ ਲੱਗੀ ਬਈ ਪਹਿਲੀ ਹੈ।
ਹਾਂਜੀ ਹਾਂਜੀ, ਸਿੰਗੀ ਪੂਰੀ ਮੋੜਨ ਲੱਗ ਗਈ ਜੀ।
ਠੀਕ ਆ,
ਹਾਂਜੀ, ਮਾਂ ਦੀ ਸਿੰਗੀ ਸੁੰਗੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਠੀਕ ਆ। ਲੋ ਜੀ, ਦੇਖ ਛੋਟੀ ਜਿਹੀ ਦੀ ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ ਭਰਾ। ਲੋ ਜੀ, ਠੀਕ ਆ। ਇਹਦਾ ਰੇਟ ਭਰਾ ਖਿੱਚ ਕੇ ਜੀ, ਬਸ ਦੇਣ ਲੈਣ ਵਾਲਾ ਹੀ।
ਇਹ ਆਪਾਂ 18,000 ਦੀ ਕੱਟੀ ਦੇ ਦਾਂਗੇ, ਮੁੱਲ 20,000 ਹੈ ਜੀ।
ਠੀਕ ਆ, 18,000 ਰੁਪਏ ਦੀ ਕੱਟੀ ਭਰਾ, ਸਿੰਗ ਮੋੜਨ ਲੱਗੀ।
ਹਾਂਜੀ ਹਾਂਜੀ, 18,000।
ਠੀਕ ਹੈ ਜੀ, ਦੇਖ ਸਕਦੇ ਹੋ ਤੋਰਾ ਤਾਰਾ। ਠੀਕ ਹੈ ਜੀ। ਲੋ ਭਰਾ। ਹਾਂਜੀ, 7 ਨੰਬਰ ਦੀ ਦੱਸੋ ਜਾਣਕਾਰੀ।
ਹਾਂਜੀ, ਇਹ ਕੱਟੀ 11 ਮਹੀਨਿਆਂ ਦੀ ਹੈ ਜੀ।
ਠੀਕ ਆ, ਇਹਦੀ ਵੀ ਸਿੰਗੀ ਸੁੰਗੀ ਬਹੁਤ ਮੋੜਨ ਲੱਗ ਗਈ ਨਾ।
ਹਾਂਜੀ, ਦੋਨੇ ਅੱਖਾਂ ਬਿੱਲੀਆਂ ਨੇ ਜੀ ਇਹਦੀਆਂ, ਕੋਈ ਐ ਨਹੀਂ ਹੈਗਾ ਵੀ ਇੱਕ ਅੱਖ 'ਚ ਹੈ ਜੀ।
ਠੀਕ ਆ, ਠੀਕ ਆ।
ਹਾਂਜੀ
ਚਿੱਟੀ ਧਾਰੀ ਲੀਲੀਆਂ ਚ।
ਹਾਂਜੀ
ਠੀਕ ਆ। ਲੋ ਜੀ, ਥਣ ਚਾਰ ਹੀ ਹੈ।
ਹਾਂਜੀ,
ਓਕੇ, ਲਿਓ ਜੀ। ਇਹ ਹੈਗੀ 7 ਨੰਬਰ ਭਰਾ, ਦੇਖ ਸਕਦੇ ਹੋ ਪੂਰਾ ਲੀਲੀਆਂ ਅੱਖਾਂ। ਠੀਕ ਹੈ ਜੀ। ਲਓ ਜੀ, ਠੀਕ ਆ ਭਰਾ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਬੰਨ ਦੋ ਭਰਾ। ਇਹ 7 ਨੰਬਰ ਆ ਭਰਾ। ਲਓ ਜੀ, ਇਹਦੀ ਕੀ ਡਿਮਾਂਡ ਦੱਸਿਆ ਸੀ?
ਇਹ ਆਪਾਂ ਮੁੱਲ ਕਰਾ ਲਓ ਕਿੰਨਾ ਮਰਜ਼ੀ, 15,000 ਦੀ ਦੇਵਾਂਗੇ।
ਇਹ 15,000।
ਹਾਂਜੀ
ਠੀਕ ਹੈ ਜੀ। ਲਓ ਭਰਾ, ਇਹ 15,000 ਦੀ ਹੈ। ਠੀਕ ਆ। 8 ਨੰਬਰ ਬਾਈ।
ਹਾਂਜੀ, ਇਹ ਕੱਟੀ ਵੀ ਸਾਲ ਦੀ ਹੈ ਜੀ, ਬਸ ਲਗਭਗ ਸਾਲ ਦੇ ਲਗਭਗ ਹੈ। ਦੇਖੋ, ਇਹ ਵੀ ਸਿੰਗੀ ਸੁੰਗੀ ਪੂਰੀ ਮੋੜਨ ਲੱਗ ਗਈ ਹੈ ਜੀ।
ਠੀਕ ਆ,
ਹਾਂਜੀ, ਥਣਾ ਥੁਣਾ ਦੀ ਪੂਰੀ ਸੋਹਣੀ ਹੈ ਜੀ, ਕੋਈ ਐ ਨਹੀਂ ਹੈਗਾ, ਕੋਈ ਕੋਰ ਸੰਖ ਨਹੀਂ ਹੈਗੀ ਜੀ।
ਚਾਰ ਥਣ। ਠੀਕ ਹੈ ਜੀ। ਲਓ ਜੀ,
ਆਜਾ ਪੁੱਤ ਆਜਾ, ਇਹ ਥੋੜੀ ਜਿਹੀ ਧਲਿਆਰੇ ਦੀ ਹਰਕਤ ਕਰ ਰਹੀ ਹੈ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਸ ਤੋਰ ਦੋ ਮਾੜਾ ਜਿਹਾ, ਕੋਈ ਜਾ ਕੇ ਜਾਨਵਰ। ਲਓ ਜੀ,
ਚਲੋ ਜੀ,
ਲਓ ਭਰਾ, ਸਿੰਗੀ ਸੁੰਗੀ ਇਹਦੀ ਬਹੁਤ ਸੋਹਣੀ ਹੈ। ਇਹਦਾ ਮੁੱਲ ਬਾਈ?
ਬਸ ਇਹ ਵੀ ਆਪਾਂ 15,000 ਦੀ ਦੇ ਦਾਂਗੇ।
ਇਹ ਵੀ 15,000।
ਹਾਂਜੀ
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਹਾਂਜੀ, 9 ਨੰਬਰ।
ਹਾਂਜੀ, ਇਹ 9 ਨੰਬਰ, ਇਹ ਕੱਟੀ ਵੀ 11 ਮਹੀਨਿਆਂ ਦੀ ਹੈ ਜੀ।
ਹਾਂਜੀ,
ਹਾਂਜੀ, ਇਹ ਬਹੁਤ ਚੰਗੀ ਹੈ ਜੀ, ਕੋਈ ਐ ਨਹੀਂ ਹੈਗਾ, ਬਹੁਤ ਜ਼ਿਆਦਾ ਸੋਹਣੀ ਕੱਟੀ ਹੈ ਜੀ।
ਠੀਕ ਆ, ਓਕੇ,
ਥਣਾ ਥੁਣਾ ਦਾ ਪੂਰਾ ਸੋਹਣਾ ਗੈਪ ਹੈ ਜੀ, ਕੋਈ ਐ ਨਹੀਂ।
ਠੀਕ ਆ। ਇਹਦਾ ਰੇਟ ਭਰਾ?
ਇਹ ਵੀ 15,000 ਦੀ ਦੇ ਦਾਂਗੇ ਜੀ।
ਇਹ ਵੀ 15,000। ਲਓ ਭਰਾ, ਤੋਰ ਤੋਰਾ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ।
ਲੋ ਜੀ। ਲੋ ਭਰਾ, ਬਾਈ ਕੋਲ 9 ਕੱਟੀਆਂ, ਠੀਕ ਹੈ ਨਾ? ਨੌ ਚ ਜਿਹੜੀ ਫਿੱਟ ਆਉਂਦੀ ਹੈ, ਨੰਬਰ ਮੁਤਾਬਕ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ। ਹਾਂਜੀ ਬਾਈ ਜੀ, ਇਹ ਇਕੱਠੀਆਂ ਕਿਸੇ ਨੇ ਸਾਰੀਆਂ 9 ਦੀਆਂ 9 ਲੈਣੀਆਂ ਤਾਂ ਉਹਦੇ ਚ ਮਾਨ ਤਾਨ ਕਿੰਨਾ ਕੁ?
ਹਾਂਜੀ, ਫੁੱਲ ਮਾਨਤਾਨ ਕਰ ਦਾਂਗੇ ਜੀ ਆਪਾਂ।
ਠੀਕ ਹੈ।
ਹਾਂਜੀ।
ਫੁੱਲ ਮਾਨ ਤਾਨ ਕਰ ਦੋ।
ਹਾਂਜੀ, ਫੁੱਲ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਹਰੀਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਕਹਿੰਦਾ ਇਕੱਠੀਆਂ ਕੱਟੀਆਂ ਲੈਣੀਆਂ ਸਾਰੀਆਂ ਤਾਂ ਉਹਦੇ ਚ ਪੂਰਾ ਮਾਨ ਤਾਨ ਫੁੱਲ ਹੋਊਗਾ। ਬਾਕੀ ਰੇਟ ਕੱਲਾ ਕੱਲਾ ਬਾਈ ਨੇ ਦੱਸਤਾ, ਠੀਕ ਹੈ ਨਾ? ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.